ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਵੀਡੀਓ ਦਾ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਊ ਕਿ ਅੱਜ ਅਸੀਂ ਆਏ ਹੋਏ ਹਾਂ ਮੇਲੇ ਦੇ ਵਿੱਚ, ਛਪਾਰ ਦੇ ਮੇਲੇ 'ਚ, ਜੋ ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਚੱਲ ਰਿਹਾ। ਵੈਸੇ ਤਾਂ ਅਸੀਂ ਕਿਤੇ ਆਏ ਨਹੀਂ, ਅੱਜ ਅਸੀਂ ਪਹਿਲੀ ਵਾਰ ਆਏ ਹਾਂ ਕਿਉਂਕਿ ਮੇਲਾ ਕਾਫੀ ਚਰਚਾ ਦੇ ਵਿੱਚ ਆ ਰਿਹਾ ਤੇ ਕਾਫੀ ਇਕੱਠ ਹੈਗਾ ਮੇਲੇ ਤੇ। ਸ਼ਾਮ ਨੂੰ ਕੰਮ ਮੱਗ ਰਿਹਾ ਮੇਲੇ ਦਾ। ਆਪਾਂ ਲਾ ਕੇ ਗੱਡੀ ਪਾਰਕ ਦੇ ਵਿੱਚ ਤੇ ਫਿਰ ਦਿਖਾਉਂਦੇ ਆ ਤੁਹਾਨੂੰ ਮੇਲਾ ਤੇ ਨਾਲੇ ਆਪਾਂ ਦੇਖਦੇ ਆ ਆਪ। ਨਾਲ ਆ ਗੋਰਾ ਤੇ ਬਾਈ ਸਰਬਾ। ਸਰਬਾ ਬਾਈ ਕਾਫੀ ਵਾਰ ਆਇਆ ਮੇਲੇ ਤੇ, ਤੇ ਅਸੀਂ ਇੱਥੇ ਪਹਿਲੀ ਵਾਰ ਆਏ ਆ, ਮੈਂ ਤੇ ਗੋਰਾ। ਲੈ ਗੋਰੇ, ਕਿੱਧਰ ਲਾਈਏ? ਹਾਂਜੀ, ਗੱਡੀ ਆਪਾਂ ਪਾਰਕ ਦੇ ਵਿੱਚ ਲਾਤੀ ਆ। ਹਾਂਜੀ, ਕਰਦੇ ਆ ਫਿਰ ਮੇਲੇ ਦੀ ਸ਼ੁਰੂਆਤ। ਲੱਗੇ ਆ ਮੇਲੇ ਦੀ ਸ਼ੁਰੂਆਤ ਕਰਨ।
ਇੱਧਰ ਦੀ ਜਗ੍ਹਾ।
ਆਹ ਗੱਡੀ ਖਿੱਚ ਦਾ ਕੇਂਦਰ ਬਣੀ ਹੋਈ ਹੈ। ਹਾਲੇ ਸ਼ਾਮ ਦਾ ਟਾਈਮ ਆ ਤੇ ਇਕੱਠ ਕਾਫੀ ਹੋ ਰਿਹਾ। ਮੋਬਾਈਲਾਂ ਦੇ ਕਵਰ, ਟੋਟਲੀ ਸਮਾਨ ਇੱਥੋਂ ਮਿਲਣਾ ਗਾ। ਫੁੱਲ ਦੁਕਾਨ ਲੱਗੀ ਹੋਣੀ ਹੈਗੀ ਇੱਥੇ। ਖਾਣ ਪੀਣ ਵਾਸਤੇ ਸਮਾਨ ਵੀ ਬਹੁਤ ਲੱਗਿਆ ਹੋਇਆ, ਪਰ ਅਸੀਂ ਆਪਦੇ ਆਪ ਤੇ ਕੰਟਰੋਲ ਕਰ ਰਹੇ ਹਾਂ। ਤੇ ਕੁੱਲ ਸਮਾਨ ਵੇਚਣ ਵਾਲੇ ਦੀ ਰੇਹੜੀ ਲਾਈ ਵੀ ਆ ਤੇ ਹਰੇਕ ਨੇ ਆਪਣੀ ਆਪਣੀ ਸਟਾਲ ਲਾਈ ਹੋਈ ਹੈ ਜੀ। ਬੱਚਿਆਂ ਦੇ ਖਿਡੌਣੇ, ਪਲਾਸ, ਪੇਚਕਸ, ਭਾਂਡੇ। ਇੱਧਰ ਜਵਾਕਾਂ ਦੇ ਖੇਡਣ ਵਾਸਤੇ ਝੂਲੇ ਲੱਗੇ ਹੋਏ ਆ।
ਇਹ ਥੋੜਾ ਜਿਹਾ ਦਿਨ ਦਾ ਵਿਊ ਹੈਗਾ, ਰਾਤ ਨੂੰ ਲਾਈਟਿੰਗ ਦੇ ਵਿੱਚ ਇੱਥੇ ਹੋਰ ਵੀ ਵਧੀਆ ਲੱਗਦਾ ਹੈਗਾ। ਮੈਂ ਇੱਕ ਦੋ ਵੀਡੀਓ ਦੇ ਵਿੱਚ ਦੇਖਿਆ ਸੀਗਾ, YouTube ਤੇ ਵੀਡੀਓ ਪਾਈਆਂ ਹੋਈਆਂ ਸੀ, ਰਾਤ ਦਾ ਵਿਊ ਕਾਫੀ ਵਧੀਆ ਲੱਗਦਾ ਲਾਈਟਾਂ ਦੇ ਵਿੱਚ, ਜਦੋਂ ਸ਼ਾਮ ਨੂੰ ਲਾਈਟਿੰਗ ਹੋ ਜਾਂਦੀ ਆ। ਪਿੱਛੇ ਗੱਲਾਂ ਸੁਣ ਰਹੇ ਸੀ ਅਸੀਂ, ਕਹਿੰਦੇ ਇਕੱਠ ਰਾਤ ਨੂੰ ਇਸ ਤੋਂ ਵੀ ਜ਼ਿਆਦਾ ਹੋਰ ਹੋਣਾਗਾ, ਪਰ ਰਾਤ ਨੂੰ ਥੋੜਾ ਜਿਹਾ ਮੇਰੇ ਵਰਗੇ ਸ਼ਰੀਫ ਬੰਦੇ ਲਈ ਔਖਾ ਹੋ ਜਾਂਦਾ, ਕਿਉਂਕਿ ਕਿਸੇ ਨੇ ਸ਼ਰਾਰਤ ਕਰਤੀ ਕਈ ਵਾਰ ਡਾਂਗ ਸਾਰਿਆਂ ਤੇ ਵਰ ਜਾਂਦੀ ਆ। ਗੋਰੇ ਨਿਸ਼ਾਨਾ ਲਾਉਣਾ, ਤੂੰ ਕਹਿੰਦਾ ਸੀ ਮੇਰਾ ਨਿਸ਼ਾਨਾ ਬਾਜਾ ਤੈਨੂੰ ਜਾਣ ਲੱਗੇ ਨੂੰ ਲੈ ਜਾਂਗੇ। ਇਹ ਮਨੋਰੰਜਨ ਵਾਸਤੇ ਜਵਾਕਾਂ ਦੇ ਖੇਡਾਂ ਬਣਾਈਆਂ, ਵੱਡੇ ਵੀ ਖੇਡ ਲੈਂਦੇ ਹੈਗੇ।
ਇਹ ਨਹੀਂ ਪੁਰਾਣੀ ਹੋਈ।
ਇੱਧਰ ਉਹ ਬਣਿਆ ਹੋਇਆ ਕਹਿੰਦੇ ਜਿਹੜਾ ਕੀ ਆ ਬਾਈ ਇਹ, ਹਾਂ ਦੁਬਈ ਵਾਲਾ, ਤੇ ਉਹ ਬਾਹਰੇ ਸਕਰੀਨ ਚੱਲ ਰਹੀ ਹੈ ਤੇ ਕਹਿੰਦੇ ਵੀ ਅੰਦਰ ਵੀ ਇਸ ਟਾਈਪ ਦਾ ਕੁਝ ਬਣਾਇਆ ਹੋਇਆ। ਗੋਰੇ ਹੁਣੀ ਕਹਿੰਦੇ ਬਾਈ ਸ਼ੁਰੂਆਤ ਪਹਿਲਾਂ ਇੱਥੋਂ ਹੀ ਕਰਨੀ ਆ ਅਸੀਂ, ਕਹਿੰਦੇ ਇਦਾਂ ਦਾ ਮਾਹੌਲ ਆ ਲੱਗਿਆ। ਹੁਣ ਅਸੀਂ ਐਂਟਰੀ ਕਰਨ ਅੰਦਰ, ਬਾਈ ਪੇਮੈਂਟ ਕਰਨ ਲੱਗਿਆ ਹੈਗਾ ਟਿਕਟਾਂ ਦੀ।
ਕੋਡ ਨਾ ਦਿਖਾ ਤੂੰ ਬਾਈ, ਕੋਈ ਨਹੀਂ ਇਹਦਾ।
ਲੈ ਵੀ ਹੈਗਾ ਆਪਣੇ ਕੋਲ, ਇੰਨਾ ਵੀ ਨਹੀਂ ਖੁੱਲਾ ਟਾਈਮ।
ਕਰ ਕੈਮਰਾ ਇੱਧਰ।
ਅੰਦਰ ਆਹ ਕੁਛ ਹੈ ਜੀ, ਨਿੱਕੀਆਂ ਨਿੱਕੀਆਂ ਮੱਛੀਆਂ।
ਨਹੀਂ ਟਿਕਟ ਦਾ ਮੁੱਲ ਮੁੜਦਾ ਕਿ ਨਹੀਂ ਅੰਦਰ?
ਆਹ ਮੱਛੀ ਕਿੰਨੀ ਸੋਹਣੀ ਹੈ ਯਾਰ। ਕੱਛੂ ਗੁੰਮਾ ਕਿੰਨਾ ਸੋਹਣਾ ਯਾਰ, ਇਹ ਬਹੁਤ ਸੋਹਣਾ ਕੱਛੂ ਗੁੰਮਾ ਹੈ ਜੀ। ਨਿੱਕਾ ਜਿਹਾ ਬੱਚਾ ਵੀ ਦੇਖ ਰਿਹਾ ਹੈ ਕੱਛੂ ਗੁੰਮਾ, ਵੈਸੇ ਸੋਹਣਾ ਬਹੁਤ ਲੱਗਦਾ ਹੈਗਾ ਜੀ। ਤੇ ਵੈਸੇ ਅਲੱਗ-ਅਲੱਗ ਕਲਰ ਦੀਆਂ ਮੱਛੀਆਂ ਆਈਆਂ ਗਈਆਂ ਹਨਾ। ਆ ਯਾਰ ਚਿੱਟੀਆਂ ਕਿੰਨੀਆਂ ਸੋਹਣੀਆਂ ਹਨਾ, ਬਸ ਕਿਸੇ ਦੀ ਕੜਾਹੀ 'ਚ ਨਾ ਪੈਣ ਇਹ, ਇੱਥੇ ਕਿੰਨੀਆਂ ਸੋਹਣੀਆਂ ਲੱਗਦੀਆਂ। ਇਹ ਨਾ ਹੋਵੇ ਵੀ ਕੱਲ ਨੂੰ ਜਾ ਕੇ ਕੜਾਹੀ 'ਚ ਪਾ ਲੈਣ।
ਉਹ ਤਾਂ ਚੱਲ ਗਈਆਂ ਦੋ ਤਾਂ
ਹੈ ਹੈਗੀਆਂ ਹੈਗੀਆਂ, ਉਹ ਸਾਹ ਲਈ ਜਾਂਦੀਆਂ ਹੈਗੀਆਂ।
ਹੈਗੀਆਂ, ਮੈਂ ਤਾਂ ਕਿਤੇ ਮਰ ਗਈਆਂ ਵਿਚਾਰੀਆਂ।
ਨਹੀਂ ਨਹੀਂ, ਤਕਰੀਬਨ ਸਾਰੇ ਉਹੀ ਮੱਛੀਆਂ ਹੀ ਆ, ਕੁਛ ਮੱਛੀਆਂ ਤੋਂ
ਨਹੀਂ ਹੈਗਾ ਅੱਗੇ ਨਵਾਂ ਵਿਊ ਹੈਗਾ ਅੱਗੇ, ਬਹੁਤ ਤਕੜਾ ਵਿਊ।
ਹੋਰ ਵੀ ਆ। ਆਹ ਕੱਛੂ ਗੁੰਮਾ ਬਿਲਕੁਲ ਸ਼ਾਂਤ ਬੈਠਾ ਯਾਰ, ਸ਼ਾਇਦ ਸੋ ਰਿਹਾ। ਹਾਂ ਸੋ ਰਿਹਾ। ਛੋਟਾ ਜਿਹਾ ਬੱਚਾ ਕਹਿੰਦਾ ਤੱਛੂ। ਇੱਥੇ ਕੁਛ ਹੋਰ ਵੀ ਆਹ ਅਲੱਗ ਹੀ ਦੇਖਣ ਨੂੰ ਮਿਲਿਆ, ਆਪਾਂ ਕਿਤੇ ਦੇਖਿਆ ਤਾਂ ਹੈ ਨਹੀਂ ਸੀ। ਚਲੋ ਕੋਸ਼ਿਸ਼ ਜ਼ਰੂਰ ਕਰੀ ਵੀ ਹੈ ਇੱਕ ਬਾਹਰਲਾ ਵਿਊ ਦਿਖਾਉਣ ਦੀ। ਠੀਕ ਹੈ, ਜੋ ਵੀ ਹੈਗਾ ਚਲੋ ਵਧੀਆ ਹੈਗਾ।
ਟਿਕਟ ਦਾ ਮੁੱਲ ਮੁੜ ਰਿਹਾ।
ਇੱਧਰ ਕਾਫੀ ਮੱਛੀਆਂ ਨੇ, ਇੱਧਰ ਥੱਲੇ ਵੀ ਆ। ਇਸ ਤੋਂ ਅੱਗੇ ਕੁਛ ਹੋਰ ਮੱਛੀਆਂ ਦੀ ਨਸਲ ਹੀ ਆ ਬਸ।
ਮੈਂ ਕਹਿੰਦਾ ਬੱਸ ਐਂਡੀ ਬੱਸ।
ਸਾਡੇ 100-100 ਰੁਪਏ ਦਾ ਮੁੱਲ ਮੁੜ ਗਿਆ। ਮਤਲਬ ਠੀਕ ਆ, ਕੋਈ ਬਾਹਲਾ ਵੀ ਨਹੀਂ ਕਹਿ ਸਕਦੇ, ਪਰ ਜਿਹਨੇ ਮੇਰੇ ਵਰਗੇ ਨੇ ਜਮਾ ਨਹੀਂ ਕਿਤੇ ਦੇਖੀਆਂ, ਉਹਦੇ ਵਾਸਤੇ ਬਹੁਤ ਕੁਛ ਵੀ ਆ ਇਹ। ਮਤਲਬ ਸਾਡੇ ਪੈਸਿਆਂ ਦਿੱਤਿਆਂ ਦਾ ਮੁੱਲ ਮੁੜ ਮੁੜ ਰਿਹਾ ਹੈਗਾ।
ਮੇਰੇ ਹਿਸਾਬ ਨਾਲ ਇਹਨਾਂ ਨੇ ਭੁੱਖ ਨਾਲ ਮਾਰ ਲੈਣੀਆਂ ਇਹਨਾਂ ਨੂੰ, ਖੁਰਾਕ ਕੋਈ ਵੀ ਨਹੀਂ ਪਈ ਹੋਈ।
ਹਾਂ,
ਭਾਈ ਨੇ ਸੁੱਟੀ ਵਿੱਚ।
ਛੋਟਾ ਬੱਚਾ ਵੀ ਦੇਖ ਦੇਖ ਤੁਰ ਰਿਹਾ ਮੱਛੀਆਂ। ਐਗਜ਼ਿਟ ਕਰਨ ਲੱਗੇ ਆ ਜੀ ਇੱਥੋਂ, ਬਸ ਇੰਨਾ ਕੁ ਸੀਗਾ। ਹੁਣ ਅਸੀਂ ਬਾਹਰ ਜਾਣ ਲੱਗੇ ਆਂਗੇ। ਥੋੜਾ ਸ਼ਾਮ ਨੂੰ ਲਾਈਟਿੰਗ ਦੇ ਵਿੱਚ ਕੋਈ ਹੋਰ ਵਧੀਆ ਲੱਗਣ ਲੱਗ ਜਾਣਾ ਹਨਾ ਇਹ। ਆ ਬੱਚਿਆਂ ਵਾਸਤੇ ਛੋਟੀ ਜਿਹੀ ਟ੍ਰੇਨ ਆ।
ਜਿਉਂ ਜਿਉਂ ਹਨੇਰਾ ਹੋਊਗਾ। ਦੇਖ ਕੇ ਵਧੀਆ।
ਠੀਕ ਆ, ਐਡਾ ਵੀ ਨਹੀਂ, ਮੱਛੀਆਂ ਛੋਟੀਆਂ ਛੋਟੀਆਂ ਯਾਰ।
ਆਏ ਹੋਏ ਸਾਈਡਾਂ
ਆ ਵੀ ਮੱਛੀਆਂ ਹੀ ਆ, ਜਵਾਕਾਂ ਦੇ ਘੁੰਮਣ ਵਾਸਤੇ ਬਣੀਆਂ ਹੋਈਆਂ। ਔਰ ਹੰਟਡ ਹਾਊਸ ਆ।
ਅਗਲੇ ਚ ਵੀ ਦੇਖਿਆ ਹੁਣ ਜੇ ਦੇਖ ਕੇ ਆਉਣਾ ਤਾਂ।
ਨਹੀਂ, ਮੈਨੂੰ ਡਰ ਲੱਗਦਾ ਭੂਤਾਂ ਤੋਂ, ਇਸ ਕਰਕੇ ਮੈਂ ਭੂਤ ਬੰਗਲੇ ਜਾਣਾ ਨਹੀਂ ਗਾ। ਝੂਟਾ ਫੇਰਨਾ ਕਿ ਝੂਟਾ ਨਹੀਂ ਦਵਾਇਆ? ਬਹਿਣਾ
ਅਸਲੀਅਤ ਨੂੰ ਹਿਲਦਾ ਨਹੀਂ ਸੀਗਾ।
ਲੈਣਾ ਝੂਟਾ?
ਕਹਿੰਦਾ ਅਸਲੀ ਆ।
ਨਹੀਂ ਨਹੀਂ, ਅਸਲੀ ਆ ਯਾਰ। ਗੋਰੇ, ਲੈ ਲਾ ਝੂਟਾ ਇਹ ਲੈਣਾ ਤਾਂ। ਓਏ ਓਏ, ਤੇਰਾ ਇਰਾਦਾ ਬਣਦਾ।
ਨਹੀਂ ਨਹੀਂ, ਬਸ ਇਹਦਾ ਮਰਨ ਵਾਲਾ ਕਰਿਆ ਪਿਆ ਪਹਿਲੇ ਬਿਠਾ ਬਿਠਾ ਬੰਦੇ ਤੇ।
ਮੇਲਾ ਯਾਰ ਕਾਫੀ ਦੇਖਣ ਵਾਲਾ ਹੈਗਾ। ਬਾਰ-ਬਾਰ ਨਿਗਾਹ ਸਾਡੀ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਜਾਂਦੀ ਆ, ਪਰ ਮੈਂ ਆਪਣੇ ਆਪ ਨੂੰ ਕੰਟਰੋਲ ਕਰਕੇ ਰੱਖਿਆ ਹੋਇਆ। ਮੈਂ ਕਿਹਾ ਨਹੀਂ, ਹਲੇ ਇੱਕ ਵਾਰੀ ਤੁਰ ਫਿਰ ਕੇ ਮੇਲਾ ਦੇਖ ਲਈਏ, ਉਸ ਤੋਂ ਬਾਅਦ ਆਪਾਂ ਵੀਡੀਓ ਬਣਾਵਾਂਗੇ। ਫਿਰ ਵੀਡੀਓ ਤੋਂ ਫ੍ਰੀ ਹੋ ਕੇ ਫੇਰ ਹੀ ਕੁਛ ਖਾਵਾਂ ਪੀਵਾਂਗੇ। ਇੱਧਰ ਮਨੋਰੰਜਨ ਵਾਸਤੇ ਤੇ ਹੋਰ ਸਟਾਲਾਂ ਲੱਗੀਆਂ ਹੋਈਆਂ।
और एक कमाल, एक कमाल, बड्डे वाला, बड्डे वाला, मेले में सबसे बड़े वाला मोर का पूरी कराए है।
ਆ ਵੀ ਬਹੁਤ
मेले में सबसे बड़े वाला मोर का पूरी कराए है।
ਲੱਗਿਆ ਕਿਉਂਕਿ
ये मस्ती।
ਸੱਚ ਦੱਸਾਂ, ਮੈਂ ਅੱਜ ਤੱਕ ਮੌਤ ਦਾ ਖੂਹ ਨਹੀਂ ਦੇਖਿਆ, ਮੈਂ ਅੱਜ ਪਹਿਲੀ ਵਾਰ ਦੇਖਣ ਲੱਗਾ। ਸਰਬਾ ਵੀ ਲਾਈਟਾਂ ਲੈਣ ਲੱਗਾ। ਗੇਮ ਹਾਲੇ ਸਟਾਰਟ ਨਹੀਂ ਹੋਈ, ਸਟਾਰਟ ਹੋਣੀ ਹੈਗੀ। ਮੋਟਰਸਾਈਕਲ ਤੇ ਗੱਡੀਆਂ ਖੜੀਆਂ ਵਿੱਚ, ਅਸੀਂ ਵੀਡੀਓ ਬਣਾਉਣੀ ਕਰਕੇ ਅਸੀਂ ਹੋਰ ਬਾਕੀ। ਇਹ ਗੱਡੀਆਂ ਖੜੀਆਂ ਇੱਧਰ। ਸਾਹਮਣੇ ਦਾ ਨਜ਼ਾਰਾ ਬਸ ਵੱਖਰਾ ਹੀ ਹੈ ਯਾਰ, ਕਿਆ ਬਾਤ। ਤਾਂ ਝੂਲਿਆਂ ਦੀ ਲਾਈਟਿੰਗ ਇੰਨੀ ਸੋਹਣੀ ਲੱਗਦੀ ਆ, ਮਤਲਬ ਪੂਰਾ ਮੇਲਾ ਇੱਥੋਂ ਕਵਰ ਹੋ ਰਿਹਾ ਯਾਰ। ਬਹੁਤ ਇੱਧਰ ਯਾਰ ਉਹ ਚੀਜ਼ ਬਹੁਤ ਖਤਰਨਾਕ ਆ, ਉਹ ਜਿਹੜੀ ਹਥੌੜੀ ਜਿਹੀ ਬਣੀ ਵੀ ਆ,
ਆਈਆਂ ਭਾਈ ਕਹਾਂ ਤੋਂ ਜਾ ਕੇ ਦੇਖੀ, ਉਹਦੇ ਉੱਤੇ ਕਰਦੇ। ਹਾਂ,
ਉਹ ਜਮਾ ਮੂਧੇ ਹੋ ਗਿਆ ਜਮਾ, ਉਹ ਥੱਲੇ ਯਾਰ।
ਥੱਲੇ ਉਹਦੇ।
ਤੇ ਮੈਂ ਬੱਕ ਦੀ ਜੋਲ ਤੇ ਇੱਕ ਵਾਰੀ ਝੂਟਾ ਲਿਆ ਸੀਗਾ ਜੀ, ਪਰ ਲਿਆ ਕਿਤੇ ਹੋਰ ਸੀ। ਛਪਾਰ ਦੇ ਮੇਲੇ ਤਾਂ ਮੈਂ ਪਹਿਲੀ ਵਾਰ ਆਇਆ, ਪਰ ਕੰਨੀ ਹੱਥ ਲਾ ਲਏ, ਦੁਬਾਰੇ ਮੈਂ ਇਹਦੇ ਵਿੱਚ ਨਹੀਂ ਬੈਠਾ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਇਹਦੇ ਵਿੱਚ ਬੈਠੇ ਹੋ ਜਾਂ ਇਹਦੇ ਵਿੱਚ ਝੂਟਾ ਲਿਆ ਗਾ। ਮੈਂ ਤਾਂ ਤਕਰੀਬਨ ਇੱਕ ਵਾਰੀ ਬੈਠਾ ਸੀ, ਮੈਂ ਮੁੜ ਕੇ ਬੈਠਾ ਨਹੀਂ। ਕਿਹੜੇ ਕਿਹੜੇ ਬਾਈ ਮੇਲਾ ਦੇਖ ਗਏ, ਕਿਹਨੇ ਕਿਹਨੇ ਮੇਲਾ ਦੇਖਣ ਆਉਣਾ, ਕਮੈਂਟ ਕਰਕੇ ਜ਼ਰੂਰ ਦੱਸਿਓ।
ਟੇਢਾ ਜਿਹਾ ਹੋ ਜਾਂਦਾ ਇੱਧਰ ਨੂੰ ਨਿਕਲ ਜਾਂਦਾ। ਨਾ ਇੱਧਰ ਨੂੰ ਖੜ, ਇੱਧਰ ਨੂੰ ਖੜ।
ਰਾਤ ਨੂੰ ਤਕਰੀਬਨ ਇਕੱਠ ਕਾਫੀ ਜ਼ਿਆਦਾ ਹੋ ਜਾਂਦਾ, ਕਿਉਂਕਿ ਹਲੇ ਦੂਰ ਤੋਂ ਗੱਡੀਆਂ ਆ ਰਹੀਆਂ ਹੈਗੀਆਂ।
ਇਧਰੋਂ ਮੇਲੇ ਦੀ ਐਂਟਰੀ ਹੋਈ ਸੀ। ਆਹ ਜਡੋਲਾ ਸ਼ਾਇਦ ਸੈਂਟਰ ਦੇ ਵਿੱਚ ਲੱਗੀਆਂ ਹੋਈਆਂ ਨੇ। ਇਸ ਟਾਈਮ ਅਸੀਂ ਇਹ ਰਾਈਡ ਦੇਖਣ ਵਾਸਤੇ ਖੜੇ ਆ, ਮੌਤ ਦਾ ਖੂਹ ਆ। ਮੈਂ ਪਹਿਲੀ ਵਾਰ ਦੇਖਣ ਆਇਆਗਾ ਮੇਲੇ ਤੇ। ਤਾਂ ਸ਼ਾਇਦ ਗਿਆ ਮੈਂ ਪਹਿਲਾਂ ਵੀ ਕਿਤੇ ਹੋਰ ਦੋ ਤਿੰਨ ਵਾਰੀ, ਪਰ ਮੈਂ ਬਾਹਰੋਂ ਦੇਖ ਕੇ ਮੁੜ ਆਉਂਦਾ ਸੀ। ਮੈਂ ਦੇਖੀ। ਰਾਈਡ ਕੰਪਲੀਟ ਦੇਖ ਲਈ ਜੀ, ਚਲੋ ਚਲੀਏ, ਆ ਜਾ।
ਬਾਕੀ ਠੀਕ ਆ।
ਮੈਂ ਰਿਕਾਰਡ ਕਰ ਲਿਆ, ਵਿੱਚ ਭਰਜਾਈ ਨੂੰ ਆਈਂ ਸੁਣਾ ਦੇਣਾ।
ਉਰੇ ਕੁੜਦਾ ਘੁਮਾਉਂਦਾ ਭੈਣਾ ਗੱਡੀ ਆਹ।
ਹੁਣ ਆਪਾਂ ਜਾ ਕੇ ਅੱਗੇ ਦੇਖਦੇ ਹਾਂ।
ਮੁੱਲ ਮੋੜ ਗਿਆ ਆਪਦਾ।
ਹੁਣ ਆਪਾਂ ਅੱਗੇ ਅੱਗੇ ਚੱਲੀਏ ਥੋੜਾ। ਖਿਆਲ ਰੱਖੀਂ ਥੋੜਾ ਜਿਹਾ, ਫੋਨ ਦਾ ਵੀ ਖਿਆਲ ਰੱਖੀਂ।
ਕਹਾਂ ਵਧੀਆ ਮਿਲ ਜਾਂਦਾ ਨਾ, ਮੇਲੇ ਦੀ ਬਹੁਤ ਬਣ ਗਈ। ਰੱਖ ਲੈ ਬੈਟਰੀ ਤੇ।
ਮੈਂ ਇਹਦੇ ਵਿੱਚ ਇੱਕ ਵਾਰੀ ਬੈਠਾ ਜੀ, ਮੁੜ ਕੇ ਆਪਾਂ ਕੰਨੀਂ ਹੱਥ ਲਾ ਕੇ ਮੁੜ ਕੇ ਨਹੀਂ ਆਪਾਂ ਬੈਠੇ ਇਹਦੇ ਵਿੱਚ। ਬਾਈ ਯਾਰ, ਡੈਕੋਰੇਸ਼ਨ ਬਹੁਤ ਸੋਹਣੀ ਕਰੀ ਯਾਰ, ਉਹ ਘੜੀ ਦੇਖਣ ਨੂੰ ਵੀ ਜੀ ਕਰਦਾ ਵੀ ਠੀਕ ਹੈ। ਆਪਾਂ ਡੈਕੋਰੇਸ਼ਨ ਵਾਲੇ ਬੰਦੇ ਆ, ਆਪਾਂ ਨੂੰ ਡੈਕੋਰੇਸ਼ਨ ਬਹੁਤ ਸੋਹਣੀ ਲੱਗਦੀ ਹੈ।
ਇੱਧਰ ਛੋਟੇ ਬੱਚਿਆਂ ਵਾਸਤੇ ਕੁਰਸੀਆਂ ਟਾਈਪ ਵੀ ਲੱਗੇ ਹੋਏ ਝੂਲੇ। ਆ ਯਾਰ ਇਹ ਪੁੱਠਾ ਹੋ ਜਾਂਦਾ ਹੈਗਾ, ਮੈਨੂੰ ਤਾਂ ਬਹੁਤ ਔਖੀ ਜਿਹੀ ਲੱਗੀ ਹੈ ਤੇ ਬਹਿੰਦੇ ਕਿਵੇਂ ਹੋਣਗੇ ਪੁੱਠੇ ਹੋ ਕੇ। ਆਹੋ ਦੋਨਾਂ ਦਾ ਯਾਰ ਇੱਧਰ ਵੀ ਬਹੁਤ ਸ਼ਾਨਦਾਰ ਆ। ਯਾਰ ਥੋੜਾ ਬਹੁਤਾ ਕੁਝ ਖਾਈਏ ਪੀਏ, ਬਹੁਤ ਟਾਈਮ ਹੋ ਗਿਆ ਆਪਾਂ ਨੂੰ, ਹਨਾ? ਇਹੀ ਪੀਂਦੇ ਆ ਯਾਰ, ਬਾਅਦ ਚ ਦੇਖਾਂਗੇ ਕੁਝ ਉਦੋਂ। ਹੁਣ ਸਾਨੂੰ ਭੁੱਖ ਵੀ ਲੱਗੀ ਆ, ਅੱਜ ਆਇਆਂ ਨੂੰ ਟਾਈਮ ਕਾਫੀ ਹੋ ਗਿਆ, ਤਾਂ ਥੋੜਾ ਥੋੜਾ ਕੋਈ ਪੇਟ ਪੂਜਾ ਵੀ ਕਰਨੀ ਆ। ਇੱਧਰ ਛੋਟੇ
ਸਾਰਾ ਫੁੱਲ ਕਰਕੇ ਫੇਰ ਇਹਨੂੰ ਘੁਮਾਉਣਾ ਗਾ ਹਨਾ। ਚਲੋ ਆਪਾਂ ਦਿਖਾਉਂਦੇ ਹਾਂ ਜੀ ਤੁਹਾਨੂੰ ਅੱਗੇ ਦਾ ਵਿਊ, ਕਿਉਂਕਿ ਆਪਾਂ ਥੋੜਾ ਜਿਹਾ ਕੁਛ ਖਾ ਪੀ ਲਿਆ, ਆਇਆਂ ਨੂੰ ਕਾਫੀ ਟਾਈਮ ਹੋ ਗਿਆ। ਆ ਬਾਈ ਨੇ ਸੈਂਡ ਜਿਹੜੀ ਜਾਂਦੇ ਆ।
ਤੂੰ ਵਿਆਹ ਵਰਿਆ ਬੰਦਾ ਵੀਰੇ, ਤੈਨੂੰ ਵੱਧ ਪਤਾ ਹੋਊਗਾ।
ਘੈਂਟ ਆ।
ਮੈਂ ਕਿਹਾ ਪੂਰੇ ਹੀ। ਲੈ ਵੀ ਗੋਰੇ ਨੂੰ ਘਰੇ ਤਾਂ ਵੜਨ ਦੇਣਾ ਜੇ ਘਰੇ ਕੋਲ ਲੈ ਕੇ ਜਾਊਗਾ, ਇੱਥੋਂ ਭਾਂਡਾ ਛੰਨਾ ਲੈ ਕੇ ਜਾਊਗਾ। ਵਿਆਹ ਵਰਿਆ ਬੰਦਾ, ਇਹਦੀ ਘਰੇ ਐਂਟਰੀ ਤਾਂ ਇਹਨੂੰ ਘਰੋਂ ਪਹਿਲਾਂ ਕਹਿ ਕੇ ਭੇਜਿਆਗਾ ਵੀ ਜੇ ਕੋਈ ਲੈ ਕੇ ਆਇਆ ਤਾਂ ਘਰੇ ਵੜੀਂ, ਨਹੀਂ ਘਰੇ ਨਾ ਵੜੀਂ। ਵੈਸੇ ਯਾਰ ਤੁਰ ਫਿਰ ਕੇ ਦੇਖਣ ਦਾ ਹੀ ਮੇਲਾ ਹੈ, ਜਵਾਕਾਂ ਵਾਸਤੇ ਬਹੁਤ ਵਧੀਆ ਖਿਡੌਣੇ ਲੱਗੇ ਹੋਏ ਆ। ਵੈਸੇ ਮੈਨੂੰ ਸਾਡੇ ਵੈਸੇ ਘੁੰਮ ਫਿਰ ਕੇ ਦੇਖਣ ਨੂੰ ਬਹੁਤ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ, ਕੋਈ ਪਰਸ ਹੋ ਗਿਆ, ਦੁਕਾਨਾਂ ਹੋ ਗਈਆਂ, ਕੋਈ ਸਾਂਪ ਥੱਲੇ ਹੋ ਗਏ, ਤਾਂ ਬੱਚਿਆਂ ਦੇ ਖਿਡੌਣੇ ਹੋ ਗਏ। ਆਪਾਂ ਜਿਹੜਾ ਕੁਝ ਲੈ ਕੇ ਜਾਣਾ ਉਹ ਆਪਾਂ ਜਾਣ ਲੱਗੇ ਲੈ ਲਾਂਗੇ, ਤਾਂ ਬਾਹਲਾ ਬਸ ਇਹੀ ਦੁਕਾਨਾਂ ਗੀਆਂ ਸਭ ਦੀਆਂ, ਕੋਈ ਇੱਧਰ ਲੱਗੀ ਹੈ, ਕੋਈ ਉੱਧਰ ਲੱਗੀ ਹੈਗੀ।
ਨੰਨੇ ਮੁੰਨੇ ਬੱਚੇ ਲਈ।
ਆਪਾਂ ਜਾਣ ਲੱਗੇ ਥੋੜਾ ਜਿਹਾ ਸਮਾਨ ਲੈ ਕੇ ਜਾਣਾ, ਉਹ ਆਪਾਂ ਜਾਂਦੇ ਜਾਂਦੇ ਲੈ ਜਾਵਾਂਗੇ। ਹੋਰ ਡੈਕੋਰੇਸ਼ਨ ਦਾ ਸਮਾਨ ਕਾਫੀ ਸੋਹਣਾ ਲੱਗਦਾ ਹੈ, ਰਸੋਈ ਦਾ ਸਮਾਨ ਹੈ ਸਾਰਾ, ਤੇਲ ਵਾਲਾ ਸਮਾਨ 20 ਵਾਲਾ, 30 ਵਾਲਾ, 10 ਵਾਲਾ। ਬਈ ਯਾਰ ਰਾਤ ਨੂੰ ਅੱਗੇ ਨਾਲੋਂ ਇਕੱਠ ਜ਼ਿਆਦੇ ਹੋ ਗਿਆ, ਸ਼ਾਮ ਨੂੰ ਘੱਟ ਹੁੰਦਾ ਤੇ ਰਾਤ ਨੂੰ ਥੋੜਾ ਜਿਹਾ ਇਕੱਠ ਜ਼ਿਆਦੇ ਹੋ ਗਿਆ। ਇੱਧਰ 50 ਸੇਲ ਵਾਲਾ ਲੱਗਿਆ।
ਵੈਸੇ ਯਾਰ ਇਹ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਨੇ, ਜਾਣ ਲੱਗੇ ਜ਼ਰੂਰ ਲੈ ਕੇ ਜਾਵਾਂਗੇ। ਇਹ ਚੀਜ਼ਾਂ ਮੈਨੂੰ ਕਾਫੀ ਸੋਹਣੀਆਂ ਲੱਗੀਆਂ ਯਾਰ, ਘਰ ਦੀ ਡੈਕੋਰੇਸ਼ਨ ਵਾਸਤੇ ਇੱਕ ਨੈਚੁਰਲ ਜਿਹੀ ਚੀਜ਼ ਬਣੀ ਹੋਈ ਹੈਗੀ। ਸਾਹਮਣੇ ਜਗ੍ਹਾ ਹੈਗੀ। ਇਹ ਮੇਨ ਜਗ੍ਹਾ ਹੈਗੀ, ਇਹਦੀ ਐਂਟਰੀ ਉਧਰ ਦੀ ਆ। ਆ ਰੰਗ ਬਰੰਗੀ ਸੂਜੀ ਵਾਲੀ ਬਰਫੀ ਯਾਰ ਡੈਡੀ ਬਹੁਤ ਲੈ ਕੇ ਜਾਂਦਾ ਰਿਹਾ ਹੈਗਾ। ਇੱਕ ਗੇਟ ਸ਼ਾਇਦ ਇੱਧਰ ਦੀ ਆ। ਬਸ ਤਕਰੀਬਨ ਇੱਧਰ ਵੀ ਦੁਕਾਨਾਂ ਹੀ ਲੱਗੀਆਂ ਵੀਆਂ ਅੱਗੇ। ਵੈਸੇ ਯਾਰ ਮੇਲਾ ਆਪਾਂ ਨੂੰ ਤਾਂ ਬਹੁਤ ਵਧੀਆ ਲੱਗਿਆ।
ਦੇਣਗੇ।
ਇਹ ਕਹਿੰਦੇ ਇੱਥੇ ਮਿੱਟੀ ਕੱਢ ਜਾ, ਇੱਥੇ ਮਿੱਟੀ ਕੱਢਦੇ ਹੈਗੇ। ਉਹ ਇੱਧਰ ਢਾਬਾ ਬਣਿਆ ਹੋਇਆ ਜੀ ਬੈਠ ਕੇ ਖਾਣ ਨੂੰ। ਹੁਣ ਦੇਖਦੇ ਹਾਂ, ਸਾਨੂੰ ਭੁੱਖ ਲੱਗੀ ਵੀ ਆ ਕਾਫੀ ਟਾਈਮ ਦੇ ਵਿੱਚ, ਕੀ ਪਸੰਦ ਆਉਂਦਾ ਹੈਗਾ। ਆ ਗਈਆਂ ਜੀ, ਅਸੀਂ ਟਿੱਕੀਆਂ ਖਾਣ ਲੱਗੇ ਆ। ਪਰਲਾ ਵੀ ਲਿਬੜਿਆ, ਉਹ ਉੱਥੇ ਬੈਠ ਯਾਰ, ਉਹ ਸਾਫ਼ ਜਗ੍ਹਾ। ਸਾਨੂੰ ਭੁੱਖ ਤਾਂ ਕਾਫੀ ਲੱਗੀ ਸੀ, ਹੁਣ ਅਸੀਂ ਟਿੱਕੀਆਂ ਖਾਣ ਲੱਗੇ ਆ। ਬਾਈ ਪਹਿਲਾਂ ਆਇਆ ਸੀਗਾ 2004 ਦੇ ਵਿੱਚ, 20 ਸਾਲ ਪਹਿਲਾਂ ਆਇਆ ਸੀਗਾ ਬਾਈ, ਅੱਜ 20 ਸਾਲ ਬਾਅਦ ਸਾਡੇ ਨਾਲ ਆਇਆ।
20 ਸਾਲ ਪਹਿਲਾਂ, ਇਹ ਨਿਸ਼ਾਨੀ ਆ ਉਦੋਂ ਦੀ ਇੱਥੇ।
ਸਾਡਾ ਤਜਰਬਾ ਬਹੁਤ ਵਧੀਆ ਰਿਹਾ। ਬਾਈ ਨੇ ਉਦੋਂ ਟੈਟੂ ਪਵਾਇਆ, ਇਹ ਬਾਈ ਦੇ ਅੱਜ ਆ ਭੋਰਾ ਰਹਿ ਗਿਆ 20 ਸਾਲਾਂ 'ਚ।
20 ਸਾਲ ਪਹਿਲਾਂ।
ਓਏ ਸਰਾਰ ਸੀ, ਅੱਜ ਸਪੋਲੀਆ ਰਹਿ ਗਿਆ।
ਸਹੀ ਗੱਲ ਆ, ਉਹ ਪੂਰਾ ਪਤਾ ਸੀ ਨਾਲੇ ਉਹ ਇੱਥੇ ਸੀ ਇਹ।
ਸਾਨੂੰ ਮੇਲਾ ਬਹੁਤ ਵਧੀਆ ਲੱਗਿਆ ਜੀ। ਅਗਰ ਕੋਈ ਸਹੀ ਨੇਚਰ ਨਾਲ ਆਉਂਦਾ ਗਾ, ਜਗ੍ਹਾ ਤੇ ਵੀ ਮੱਥਾ ਟੇਕਦਾ ਹਨਾ,
ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ।
ਹਾਂ, ਸਾਨੂੰ ਮੇਲਾ ਬਹੁਤ ਵਧੀਆ ਲੱਗਿਆ। ਸਾਡਾ ਤਜਰਬਾ ਇਹ ਰਿਹਾ ਵੀ ਸਾਨੂੰ ਮੇਲਾ ਬਹੁਤ ਵਧੀਆ ਲੱਗਿਆ। ਹੁਣ ਅਸੀਂ ਕੁਛ ਖਾ ਪੀ ਲਿਆ ਤੇ ਇੱਥੋਂ ਵਾਪਸੀ ਕਰਨ ਲੱਗੇ ਹਾਂ। ਹੁਣ ਅਸੀਂ ਕਮੈਂਟ ਕਰਕੇ ਇਹ ਵੀ ਦੱਸਿਓ ਕਿ ਕੌਣ ਕੌਣ ਮੇਲੇ ਤੇ ਆਇਆ। ਤੇ ਸ਼ਾਇਦ ਕੱਲ ਤੋਂ ਰਾਏਕੋਟ ਮੇਲਾ ਸ਼ੁਰੂ ਹੈਗਾ। ਇਹ ਆਪਾਂ ਨੂੰ ਤਕਰੀਬਨ 45-50 ਕਿਲੋਮੀਟਰ ਪੈਂਦਾ ਉਹ, 45 ਕਿਲੋਮੀਟਰ ਆਪਾਂ ਨੂੰ ਪੈਂਦਾ ਹੋਊਗਾ ਛਪਾਰ ਦਾ ਮੇਲਾ। ਰਾਏਕੋਟ ਆਪਾਂ ਨੂੰ 20 ਕਿਲੋਮੀਟਰ ਪੈਂਦਾ। ਕੱਲ ਤੋਂ ਰਾਏਕੋਟ ਮੇਲਾ ਸ਼ੁਰੂ ਆ, ਆਪਾਂ ਇੱਕ ਦਿਨ ਰਾਏਕੋਟ ਦਾ ਵੀ ਬਲੌਗ ਬਣਾਵਾਂਗੇ। ਜ਼ਰੂਰ ਦੱਸਿਓ ਕਿ ਕੌਣ ਮੇਲਾ ਦੇਖਣ ਆਇਆ, ਕਿਹਨੇ ਆਉਣਾਗਾ ਜਾਂ ਕੌਣ ਰਾਏਕੋਟ ਆਊਗਾ। ਮਿਲਦੇ ਹਾਂ ਜੀ ਆਪਾਂ ਅੱਗੇ ਫਿਰ, ਹੁਣ ਜਾਂਦਿਆਂ ਦੀ ਵੀਡੀਓ ਦਿਖਾਉਂਦੇ ਹੈਗੇ। ਸਾਨੂੰ ਘਰੇ ਲੱਗੇ ਹੋਏ ਸੋਹਣੇ ਵੀ ਬਹੁਤ ਲੱਗਦੇ ਆ, ਪਰ ਸਾਨੂੰ ਪਸੰਦ ਆ ਕਿ ਸਰਬਾ ਵੀ ਬਾਰਗੇਨਿੰਗ ਕਰੂਗਾ। ਬਾਰਗੇਨਿੰਗ ਕਰਦੇ ਆ, ਦੇਖਦੇ ਆ ਰੇਟ ਬਣਦਾ ਹੈਗਾ ਕਿ ਨਹੀਂ। ਲੈਣਾ ਵੈਸੇ ਯਾਰ ਇਹ ਪਲਾਸਟਿਕ ਦੇ ਡੱਬਿਆਂ ਨਾਲੋਂ ਮੈਨੂੰ ਤਾਂ ਇਹ ਚੀਜ਼ ਬਹੁਤ ਸੋਹਣੀ ਲੱਗੀ, ਫੋਨ ਟੰਗਣੇ ਜਾਂ ਕੁਛ ਹੋਰ ਕੀ ਬਣਨਾ।
ਉਹ ਉੱਥੇ ਬਾਹਰ ਹੀ ਹੋਊਗਾ, ਨੈਟ ਹੀ ਦੋਨੇ ਪਾਸੇ ਸਲੋ ਹੋਈ ਜਾਂਦਾ।
ਤਕਰੀਬਨ ਰਾਤ ਦਾ ਟਾਈਮ ਹੈ ਜੀ, ਮੇਲਾ ਕਾਫੀ ਮਹਿਲ ਚੁੱਕਿਆ ਹੈਗਾ। ਰਾਤ ਨੂੰ ਇਕੱਠੇ ਤੇ ਬਾਅਦ ਘਰੇ ਜਾਣ ਲੱਗੇ ਆ ਜੀ, ਆਹ ਲੈਣ ਲੱਗੇ ਆ। ਇਹਨੂੰ ਕੀ ਕਹਿੰਦੇ ਆ ਬਾਈ? ਖਜਲਾ। ਇਹਨੂੰ ਖਜਲਾ ਕਹਿੰਦੇ ਆ। ਆਪਾਂ ਘਰੇ ਜਾਣ ਲੱਗੇ ਆ, ਕੁਛ ਸਮਾਨ ਤਾਂ ਅਸੀਂ ਲੈ ਲਿਆ ਤੇ ਹੁਣ ਅਸੀਂ ਇਹ ਘਰ ਵਾਸਤੇ ਕੁਛ ਮਠਿਆਈ ਲੈਣ ਲੱਗੇ ਆ। ਆਹ ਨਿੱਕੇ ਨਿੱਕੇ ਹੁੰਦਿਆਂ ਨੂੰ ਡੈਡੀ ਬਹੁਤ ਲਿਆ ਕੇ ਦਿੰਦਾ ਸੀ ਯਾਰ, ਪਾਪਾ ਬਹੁਤ ਲੈ ਕੇ ਆ ਦਿੰਦਾ ਸੀਗਾ। ਆਹ ਡੈਡੀ ਘਰੇ ਹੈਗਾ ਅੱਜ, ਅੱਜ ਅਸੀਂ ਆਏ ਹੋਏ ਆ, ਅੱਜ ਅਸੀਂ ਲੈ ਕੇ ਚੱਲੇ ਆ। ਤਕਰੀਬਨ ਮੇਲਾ ਸਾਰਾ ਬਹੁਤ ਵਧੀਆ ਰਿਹਾ ਤੇ ਹੁਣ ਅਸੀਂ ਘਰ ਨੂੰ ਜਾਣ ਦੀਆਂ ਤਿਆਰੀਆਂ ਕਰਦੇ ਆਂਗੇ। ਇੱਧਰ ਵਾਪਸੀ ਆ ਜਿੱਧਰੋਂ ਆਪਾਂ ਆਏ ਸੀਗੇ। ਆਹ ਸਮਾਨ ਲੈ ਕੇ ਹੁਣ ਆਪਾਂ ਤਕਰੀਬਨ ਘਰੇ ਜਾਂਦੇ ਹਾਂ। ਲੈਣ ਲੱਗੇ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹਦਾ ਕਿਹਦਾ ਪਾਪਾ ਬਰਫੀ ਲਿਆ ਕੇ ਦਿੰਦਾ ਰਿਹਾ।
ਫੜ ਤੈਨੂੰ ਹੁਣ।
ਅਸੀਂ ਤੇ
ਪੈਸੇ ਹੋ ਗਏ, ਠੀਕ ਆ, ਹੁਣ ਛੋਟੂ ਸਾਹਿਬ।
ਜੂਸ ਪੀਣ ਲੱਗੇ ਆ।
ਆਜੋ ਜੀ ਆਜੋ, ਗੰਨੇ ਦਾ ਜੂਸ ਨਿੰਬੂ ਪੁਦੀਨਾ ਪਾ ਕੇ 20 ਰੁਪਏ।
ਅਸੀਂ ਜਾਣ ਲੱਗੇ, ਪੀਣ ਲੱਗੇ ਆ।
ਆਜੋ ਜੀ ਆਜੋ, ਗੰਨੇ ਦਾ ਜੂਸ।
ਮੇਲਾ ਤਕਰੀਬਨ ਇਧਰੋਂ ਖਤਮ ਹੋ ਚੁੱਕਿਆ। ਟੈਟੂ ਪਹਿਲਾਂ ਐ ਮੇਲੇ 'ਚ ਪਵਾਇਆ ਸੀ, ਤਾਂ ਹੀ ਹੁਣ ਨਿੱਕਾ ਜਿਹਾ ਰਹਿ ਗਿਆ। ਚੱਲ ਬਈ ਆ ਜਾ। ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ ਯਾਰ, ਕਿਉਂਕਿ ਤਕਰੀਬਨ ਸਾਰਾ ਮੇਲਾ ਦੇਖਿਆ ਆਪਾਂ, ਮੇਲਾ ਬਹੁਤ ਵਧੀਆ ਹੈ।
ਪ੍ਰਬੰਧ ਪ੍ਰਸ਼ਾਸਨ ਦਾ ਵੀ ਚੰਗਾ ਸੀਗਾ। ਹੁਣ ਆਪਾਂ ਚੱਲ ਰਹੇ ਹਾਂ ਆਪਣੀ ਗੱਡੀ ਵੱਲ। ਹਾਂਜੀ, ਅਸੀਂ ਆ ਗਏ ਹਾਂ ਪਾਰਕਿੰਗ ਦੇ ਵਿੱਚ। ਮੇਲਾ ਆਪਾਂ ਘੁੰਮ ਫਿਰ ਕੇ ਦੇਖ ਲਿਆ, ਅਸੀਂ ਆ ਗਏ ਹਾਂ ਗੱਡੀ ਦੇ ਵਿੱਚ। ਆਪਾਂ ਨੂੰ ਤਾਂ ਮੇਲਾ ਵਧੀਆ ਲੱਗਿਆ। ਕੱਲ ਤੋਂ ਸ਼ਾਇਦ ਰਾਏਕੋਟ ਸ਼ੁਰੂ ਹੈਗਾ, ਤੇ ਜਿਹਨੇ ਮੇਲਾ ਨਹੀਂ ਦੇਖਿਆ ਉਹ ਜ਼ਰੂਰ ਦੇਖਿਓ। ਰਾਏਕੋਟ ਆ ਕੇ ਵੀ ਦੇਖਿਓ, ਤੇ ਜਿਹੜਾ ਨਹੀਂ ਆ ਸਕਦਾ ਉਹ ਸਾਡੀ ਵੀਡੀਓ ਦੇਖਿਓ ਜਾਂ ਕਿਸੇ ਦੀ ਵੀ ਯੂਟਿਊਬਰ ਦੀ ਵੀਡੀਓ ਦੇਖ ਲਿਓ। ਸਾਨੂੰ ਤਾਂ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਮੇਲਾ, ਅਸੀਂ ਤਾਂ ਬਹੁਤ ਇੰਜੋਏ ਕੀਤਾ ਹੈਗਾ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਦੇਖਦੇ ਹਾਂ ਰਾਏਕੋਟ ਜਾਣ ਦਾ ਕਦੋਂ ਸਬੱਬ ਬਣਦਾ ਹੈਗਾ। ਛੇਤੀ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ।